ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਜੀ। ਜਿਹੜਾ ਅੱਜ ਦਾ ਵਲੌਗ ਹੈਗਾ ਤੁਹਾਡੀ ਨੌਲੇਜ ਲਈ ਹੈ, ਜੇ ਤੁਸੀਂ ਸਿਆਣੇ ਹੋ ਤਾਂ ਤੁਸੀਂ ਸਮਝੋਗੇ ਜੀ। ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਉੱਪਰ ਬਹੁਤ ਜ਼ਿਆਦਾ ਅਫਵਾਹਾਂ ਫੈਲ ਰਹੀਆਂ ਕਿ ਜਿਹੜੀ ਆਪਣੇ corona vaccine ਲੱਗੀ ਆ, ਕਹਿੰਦੇ ਬਹੁਤ ਹੀ ਜ਼ਿਆਦਾ ਮਾੜੀ ਆ, ਬਹੁਤ ਜ਼ਿਆਦਾ ਨੁਕਸਾਨਦੇਹ ਆ। ਕਹਿੰਦੇ ਉਸ ਕੰਪਨੀ ਨੇ ਦਾਅਵਾ ਕਰਤਾ ਕਿ ਜਿਹੜੀ ਕੋਵਾਸ਼ੀਲਡ ਆ, ਉਹਦੇ ਨਾਲ ਆਪਣੇ ਜਿਹੜੇ ਦਿਮਾਗ ਤੇ ਬਹੁਤ ਅਸਰ ਪਊ, ਦਿਮਾਗ ਡੈੱਡ ਹੋ ਜਾਊਗਾ, ਉਹਦੇ ਨਾਲ ਆਪਾਂ ਨੂੰ ਹਾਰਟ ਅਟੈਕ ਆ ਸਕਦਾ, ਉਹਦੇ ਨਾਲ ਆਪਾਂ ਨੂੰ ਫਲਾਨੀ ਬਿਮਾਰੀ ਹੋ ਜਾਏ, ਧਿਉਂਕਾ ਹੋ ਸਕਦਾ ਤੇ ਉਹਦੇ ਨਾਲ ਆਪਾਂ ਨੂੰ ਬਹੁਤ ਬੁਰੇ ਅਸਰ ਪੈਣਗੇ। ਜਦੋਂ ਬਣਾਈ ਸੀ ਉਦੋਂ ਕੰਪਨੀ ਨੂੰ ਨਹੀਂ ਪਤਾ ਸੀਗਾ ਕਿ ਇਹ ਮਾੜੀ ਹੈਗੀ ਜਾਂ ਕੀ ਗੱਲਬਾਤ ਹੈਗੀ, ਹਨਾ। ਹੁਣ ਕੰਪਨੀ ਨੂੰ ਅੱਛਾ ਪਤਾ ਲੱਗ ਗਿਆ ਇੰਨੇ ਸਾਲਾਂ ਬਾਅਦ ਕਿ ਇਹ ਮਾੜੀ ਆ, ਇਹਦੇ ਆਪਾਂ ਨੂੰ ਜਿਹੜੇ ਹੈਗੇ ਆ ਸਾਈਡ ਇਫੈਕਟ ਹੋਣਗੇ ਜਾਂ ਕੀ ਹੋਊ, ਕੀ ਹੋਊਗਾ। ਮੈਨੂੰ ਲੱਗਦਾ ਸਾਈਡ ਇਫੈਕਟ ਤਾਂ ਨਹੀਂ ਹੋਣੇ ਇਹਦੇ ਜੀ ਕਿਸੇ ਨੂੰ, ਪਰ ਜਿਨ੍ਹਾਂ ਦੇ ਦਿਲ ਮਾੜੇ ਆ ਉਹ ਜ਼ਰੂਰ ਇਸ ਟੈਨਸ਼ਨ ਨਾਲ ਜ਼ਰੂਰ ਮਰ ਜਾਣਗੇ ਕਿ ਜਿਹੜੀ ਆਪਾਂ ਲਵਾਈ ਹੈਗੀ vaccine, ਉਹਦੇ ਆਪਾਂ ਨੂੰ ਨੁਕਸਾਨ ਆ ਉਹਦਾ ਐ। ਇਹ ਤੁਸੀਂ ਡਰਨਾ ਨਹੀਂ, ਕਿਸੇ ਨੇ ਘਬਰਾਉਣਾ ਨਹੀਂ ਹੈਗਾ। ਜਿਨ੍ਹਾਂ ਨੇ ਮਰਨਾ ਸੀ ਉਹ ਮਰ ਗਏ। ਇਹ ਨਹੀਂ ਉਹ vaccine ਨਾਲ ਮਰ ਗਏ ਆ, ਉਹਨਾਂ ਨੂੰ ਕੋਈ ਹੋਰ ਪ੍ਰੋਬਲਮ ਵੀ ਹੋ ਸਕਦੀ ਆ, ਉਸ ਨਾਲ ਉਹਨਾਂ ਨੂੰ ਪ੍ਰੋਬਲਮ ਆ ਗਈ। ਤੇ ਉਦੋਂ corona 'ਚ ਬਹੁਤ ਲੋਕ ਮਰੇ ਆ, ਤੁਹਾਨੂੰ ਪਤਾ ਵੀ ਹੈ ਜਿਹਨਾਂ ਨੂੰ ਨੌਲੇਜ ਹੈਗੀ ਆ। ਤੇ ਜਿਨ੍ਹਾਂ ਨੇ vaccine ਲੱਗੀ ਹੈ ਤੇ ਉਹ ਤੁਰੇ ਫਿਰਦੇ, ਆਪਾਂ ਵੀ ਤੁਰੇ ਫਿਰਦੇ, ਮੇਰੇ ਦੋਨੋਂ ਲੱਗੀਆਂ, ਸਾਡੇ ਸਾਰੇ ਪਰਿਵਾਰ ਦੇ ਦੋਨੋਂ ਲੱਗੀਆਂ। ਵਾਹਿਗੁਰੂ ਦੀ ਕਿਰਪਾ ਹੈਗੀ ਆ, ਜਿੰਨੀ ਵਾਹਿਗੁਰੂ ਨੇ ਲਿਖੀ ਆ ਆਪਣੀ, ਓਨੀ ਆਪਾਂ ਭੋਗ ਕੇ ਜਾਣਾ। ਤੁਸੀਂ ਟੈਨਸ਼ਨ ਨਾ ਲਓ। ਇਹ ਜਿਹੜੀਆਂ ਕੰਪਨੀਆਂ ਹੈਗੀਆਂ, ਇਹ ਆਪਣੀ ਨਵੀਂ ਦਵਾਈ ਵੇਚਣ ਲਈ ਤਿਆਰ ਆ। ਜਿਵੇਂ ਕਹਿੰਦੇ ਐਂਟੀਡੋਟ ਬਣਾਉਣਾ ਉਹਦਾ, ਉਹਦੇ ਤੇ ਆਪਾਂ ਨੂੰ ਹੋਰ ਦਵਾਈ ਲਾ ਲਾਂਗੇ ਤਾਂ ਆਪਾਂ ਨੂੰ ਅਸਰ ਨਹੀਂ ਹੋਊਗਾ, ਆਪਾਂ ਬਚ ਜਾਂਗੇ, ਐਂ ਜੋ। ਤੁਸੀਂ ਦਿਲ ਨਾ ਮਾੜਾ ਕਰੋ, ਦਿਲ ਰੱਖੋ, ਕੋਈ ਚੱਕਰ ਨਹੀਂ, ਕੁਛ ਨਹੀਂ ਹੁੰਦਾ। ਜਿੰਨੀ ਪਰਮਾਤਮਾ ਨੇ ਲਿਖੀ ਆ, ਕੋਈ vaccine ਕੋਈ ਕੁਛ ਨਹੀਂ ਕਰ ਸਕਦਾ ਗਾ। ਹਾਂ, ਜੇ ਆਪਾਂ ਜ਼ਹਿਰ ਟੀਕਾ ਜਾਣ ਕੇ ਲਵਾ ਲਾਂਗੇ, ਫਿਰ ਤਾਂ ਮਰਨਾ ਹੀ ਮਰਨਾ, ਪਰ ਤੁਸੀਂ ਪਰਮਾਤਮਾ ਤੇ ਭਰੋਸਾ ਰੱਖੋ। ਇਹ ਆਉਣ ਵਾਲੀਆਂ ਜਿਹੜੀਆਂ ਅਫਵਾਹਾਂ, ਇਹਨਾਂ ਤੇ ਤੁਸੀਂ ਯਕੀਨ ਨਾ ਕਰੋ, ਪਰਮਾਤਮਾ ਦਾ ਨਾਮ ਲਓ, ਕੁਛ ਨਹੀਂ ਹੋਏਗਾ। ਆਪਦਾ ਖਾਣਾ ਪੀਣਾ ਸਹੀ ਰੱਖੋ। ਤੇ ਮੈਂ ਤੁਹਾਨੂੰ ਬਸ ਇਹੀ ਦੱਸਣਾ ਸੀ। ਤੇ ਕਿਰਪਾ ਕਰਕੇ ਇਹਨਾਂ ਅਫਵਾਹਾਂ ਤੋਂ ਬਚੋ ਤੇ ਟੈਨਸ਼ਨ ਨਾ ਲਓ, ਦਿਲ ਨੂੰ ਕਰੜਾ ਰੱਖੋ, ਇੱਧਰ ਉੱਧਰ ਭੱਜੋ ਨਾ। ਟੈਸਟ ਕਰਾਉਣੇ, ਵੈਸੇ ਟੈਸਟ ਕਰਾ ਲਓ ਸਰੀਰ ਨਾਰਮਲ। ਕਿਸੇ ਦੇ ਕਹਿਣ ਤੇ ਇਹ ਨਾ ਕਰੋ ਵੀ ਆਪਾਂ ਹੁਣ ਸਾਰੇ ਟੈਸਟ ਕਰਾ ਲਈਏ, ਫਿਰ ਆਪਾਂ ਕਿਹੜੀ ਦਵਾਈ ਲਈਏ। ਤੁਸੀਂ ਊਂ ਨਹੀਂ ਮਰਦੇ, ਟੈਨਸ਼ਨ ਨਾਲ ਭਲਾ ਮਰ ਜਾਓ। ਚਲੋ, ਮੈਂ ਤੁਹਾਡੇ ਸਾਰਿਆਂ ਅੱਗੇ ਇਹ ਬੇਨਤੀ ਕਰਨੀ ਸੀ, ਟੈਨਸ਼ਨ ਨਾ ਲਓ, ਤੁਸੀਂ ਸਾਰੇ ਤੰਦਰੁਸਤ ਹੋ, ਤੰਦਰੁਸਤ ਰਹੋਗੇ। ਤੇ ਚਲੋ, ਸਾਰਿਆਂ ਨੂੰ ਜੇ ਅੱਜ ਦਾ ਇਹ ਨਿੱਕਾ ਜਿਹਾ ਵਲੌਗ ਚੰਗਾ ਲੱਗੇ ਤੇ ਵੀਡੀਓ ਨੂੰ ਕਰੋ ਲਾਈਕ ਤੇ ਚੈਨਲ ਕਰੋ ਸਬਸਕ੍ਰਾਈਬ। ਤੇ ਸਾਰਿਆਂ ਦੀ ਸਿਹਤ ਲਈ ਪਰਮਾਤਮਾ ਪਾਸੋਂ ਆਪਾਂ ਤੰਦਰੁਸਤੀ ਲਈ ਅਰਦਾਸ ਕਰਦੇ, ਸਾਰੇ ਤੰਦਰੁਸਤ ਰਹਿਣ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। Bye bye.